ਚਲੋ ਆਪਾਂ ਮਸ਼ੀਨ ਵਿੱਚ ਧਾਗਾ ਪਾਉਂਦੇ ਹਾਂ, ਮਤਲਬ ਕਿ ਸੂਈ ਵਿੱਚ। ਇਹ ਨਹੀਂ ਪੈ ਰਿਹਾ ਯਾਰ, ਇਹ ਨਹੀਂ। ਹੁਣ ਥੋੜ੍ਹਾ ਜਿਹਾ ਆਪਾਂ ਉਹਨੂੰ ਕੱਟ ਦਿੰਦੇ ਹਾਂ, ਸ਼ਾਇਦ ਪੈ ਜਾਵੇ। ਚਲੋ ਦੁਬਾਰਾ ਪਾ ਕੇ ਦੇਖਦੇ ਹਾਂ ਆਪਾਂ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਤੇਰੀ, ਅਜੇ ਵੀ ਨਹੀਂ ਆਇਆ। ਚਲੋ ਆਪਾਂ ਨਾ ਧਾਗਾ ਪਾਉਣ ਵਾਸਤੇ ਕੋਈ ਨਾ ਕੋਈ ਚੀਜ਼ ਤਿਆਰ ਕਰਦੇ ਹਾਂ ਆਪਾਂ। ਚਲੋ ਦੇਖਦੇ ਹਾਂ ਆਪਾਂ ਇਹਨੂੰ, ਉਹਨੇ ਬੰਦ ਕਰਦੇ ਹਾਂ ਆਪਾਂ। ਹਾਂਜੀ, ਜਦੋਂ ਆਪਾਂ ਨੇ ਨਾ ਸਿਲਾਈ ਮਸ਼ੀਨ ਦੀ ਸੂਈ ਵਿੱਚ ਧਾਗਾ ਪਾਉਣਾ ਹੁੰਦਾ, ਕਈ ਵਾਰ ਆਪਾਂ ਤੋਂ ਪੈਂਦਾ ਨਹੀਂ ਹੈਗਾ, ਉਹਦੇ ਵਾਸਤੇ ਆਪਾਂ ਬਣਾ ਰਹੇ ਹਾਂ ਸੂਈ ਵਿੱਚ ਧਾਗਾ ਪਾਉਣ ਲਈ। ਆਪਣੇ ਕੋਲ ਆਹ ਬਿਜਲੀ ਵਾਲੀ ਤਾਰ ਹੈ, ਇਹ ਵਿੱਚ ਬਰੀਕ ਬਰੀਕ ਤਾਂਬੇ ਦੀਆਂ ਤਾਰਾਂ ਹੁੰਦੀਆਂ ਨੇ। ਉਹਨਾਂ ਆਪਾਂ ਤਾਂਬੇ ਦੀਆਂ ਤਾਰਾਂ ਕੱਢ ਲਵਾਂਗੇ। ਆਹ ਦੇਖੋ, ਆਪਾਂ ਨੇ ਨਾ ਹੁਣ ਤਾਂਬੇ ਦੀਆਂ ਤਾਰਾਂ ਵਿੱਚੋਂ ਕੱਢ ਲਈਆਂ, ਉੱਪਰੋਂ ਇਹਦੇ ਨਾਲ ਪਲਾਸਟਿਕ ਜਿਹੀ ਲਾਤੀ, ਇੱਕ ਆਪਾਂ ਨੇ ਵਿੱਚੋਂ ਕੱਟ ਲਈ ਹੈ ਨਾ। ਹੁਣ ਆਪਾਂ ਆਹ ਟੁੱਥ ਪਿੱਕ ਜਿਹੀ ਲੈ ਲਵਾਂਗੇ, ਇਹ 'ਤੇ ਨਾ ਕੁਛ ਕੁ ਐਵੇਂ ਫੋਲਡ ਕਰਕੇ ਦੇਖ ਲਵਾਂਗੇ ਕਿੰਨੀ ਕੁ ਚਾਹੀਦੀ ਆਪਾਂ ਨੂੰ। ਥੋੜ੍ਹੀ ਨਾਲ ਆਪਣਾ ਧਾਗਾ ਪੈ ਜਾਂਦਾ। ਬਾਕੀ ਆਪਾਂ ਨਾ ਦੋਨੋਂ ਸਾਈਡਾਂ 'ਤੇ ਨਾ ਇਸ ਉੱਪਰ ਲਪੇਟ ਦੇਵਾਂਗੇ ਹੈ ਨਾ, ਐਵੇਂ। ਐ ਵੀ ਆਹ ਦੂਜੀ ਲਪੇਟ ਦੇਵਾਂਗੇ ਆਪਾਂ। ਇਹ ਐਵੇਂ ਆਹ ਦੇਖੋ, ਦੋਨੋਂ ਸਾਈਡਾਂ ਲਿਪਟ ਗਈਆਂ। ਬਾਕੀ ਆਪਾਂ ਨਾ ਇਹ 'ਤੇ ਹੁਣ ਆਪਾਂ ਟੇਪ ਲਪੇਟ ਦੇਵਾਂਗੇ ਨਿਕਲਣ ਤੋਂ ਵੀ, ਬਿਲਕੁਲ ਆਹ ਨਿਕਲੇ ਨਾ, ਬਿਲਕੁਲ ਪੱਕੀ ਹੋ ਜਾਵੇ ਇਹ। ਟੁੱਥਪਿਕ ਤਾਂ ਲਈਏ ਨਾ, ਟੁੱਥਪਿਕ ਵਿੱਚ ਆਹ ਆਪਣੇ ਨਾ ਵਾਢੇ ਜਿਹੇ ਹੁੰਦੇ ਆ, ਇਹਨਾਂ ਵਿੱਚ ਤਾਰ ਬਿਲਕੁਲ ਉੱਪਰ ਚੜ੍ਹ ਜਾਂਦੀ ਹੈ। ਹੁਣ ਆਪਾਂ ਇਹ 'ਤੇ ਟੇਪ ਲਪੇਟਦੇ ਹਾਂ। ਆਹ ਦੇਖੋ, ਆਪਾਂ ਨਾ ਹੁਣ ਇਹਨੂੰ ਤੱਕ ਸੋਧੇ ਇੱਧਰ ਫਿੰਗਰ ਲਾ ਕੇ ਆਪਾਂ ਹੋਲ ਦੇਖ ਲੈਣਾ ਆਪਾਂ ਨੇ ਕਿੱਥੇ ਆ, ਉਹਦੇ ਵਿੱਚ ਪਾ ਦੇਵਾਂਗੇ ਆਪਾਂ। ਇੱਧਰ ਪਾ ਕੇ ਇੱਧਰ ਨਿਕਲਿਆ ਹੀ ਆਪਣੀ ਆਹ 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 ਦੇਖੋ, ਇੱਧਰ ਨਿਕਲਿਆ ਆ। ਹੁਣ ਆਪਾਂ ਧਾਗੇ ਦੇ ਵਿੱਚ ਪਾਉਣਾ ਸੌਖਾ, ਇਹਦੇ ਵਿੱਚ ਧਾਗਾ ਆਪਣੇ ਆਪ ਆ ਜਾਊ, ਹੱਥ ਨਾਲ ਹੀ ਮੁੜਿਆ ਆ। ਆਹ ਦੇਖੋ, ਧਾਗਾ ਪਾਇਆ ਤੇ ਇੱਧਰ ਆਪਾਂ ਇਹਨੂੰ ਕੱਢ ਲੈਣਾ। ਵੈਸੇ ਆਪਣੇ ਘਰੇ ਬਣ ਜਾਂਦੀ ਹੈ ਇਹ, ਫਿਰ ਹੁਣ ਖੋ ਖੂ ਜਾਂਦੀ ਤਾਂ ਵੈਸੇ ਕੰਮ ਆ ਜਾਂਦੀ ਹੈ। ਇਹ ਆਪਣੇ ਘਰ ਬਣਾਉਣ ਵਾਲੀ ਚੀਜ਼ ਆ, ਸੂਈ ਕਹਿ ਦਿੰਦੇ ਨੇ ਵੈਸੇ ਇਹਨੂੰ, ਧਾਗਾ ਪਾਉਣ ਵਾਲੀ ਸੂਈ।